ਸਟੋਰੀ ਪਾਉਣ ਲੱਗਿਆ ਦੋਸਤੋ, ਵਜ਼ੀਰ ਦੀ ਕੁੜੀ ਤੇ ਰਾਜੇ ਦਾ ਮੁੰਡਾ ਸੀ, ਦੋਨੇ ਇਕੱਠੇ ਪੜ੍ਹਦੇ ਸੀ। ਪ੍ਰੇਮ ਹੋ ਗਿਆ। ਪ੍ਰੇਮ ਹੋਇਆ ਵਾ, ਚੱਲ ਪਹਿਲਾਂ ਪੜ੍ਹਦੇ ਪੁੜ੍ਹਦੇ ਰਹੇ, ਬਾਅਦ ਕੁੜੀ ਨੇ ਆਖਿਆ ਵੀ ਐਂ ਤਾਂ ਸੂਤ ਨਹੀਂ, ਆਪਾਂ ਭੱਜ ਚੱਲੀਏ। ਉਹਨੂੰ ਭਿਖਾਰੀ ਦੇ ਰਾਹੀਂ ਚਿੱਠੀ ਲਿਖ ਕੇ ਭੇਜਤੀ ਵੀ ਆਹ ਰਾਜੇ ਦੇ ਮੁੰਡੇ ਨੂੰ ਤੂੰ ਮੰਗਣ ਗਿਆ ਨਾ, ਭਿਖਾਰੀ ਐ, ਜਾਂ ਕੋਈ ਮੰਗਣ ਜਾਵੇਂਗਾ ਤਾਂ ਰਾਜੇ ਦੇ ਮੁੰਡੇ ਨੂੰ ਚਿੱਠੀ ਫੜਾ ਦੀ ਮੇਰੀ। ਉਹ ਭਿਖਾਰੀ ਨੇ ਆਖਿਆ ਵੀ ਜਿਹੜੀ ਇਹ ਚਿੱਠੀ ਫੜਾਈ ਆ, ਖੋਲ੍ਹ ਕੇ ਦੇਖ ਤਾਂ ਲਈਏ, ਪੜ੍ਹ ਕੇ। ਭਿਖਾਰੀ ਵੀ ਪੜ੍ਹਿਆ ਵਾ ਸੀ। ਜਦੋਂ ਪੜ੍ਹ ਕੇ ਦੇਖੀ, ਉਹਦੇ 'ਤੇ ਆ ਕੁਛ ਲਿਖਿਆ ਵਾ ਭੱਜਣ ਵਾਸਤੇ ਵੀ ਉਹ ਭਿਖਾਰੀ ਨੇ ਸੋਚਿਆ ਵੀ ਜੇ ਆਪਾਂ ਰਾਜੇ ਨੂੰ ਫੜਾ ਦਈਏ ਇਹ, ਵੀ ਰਾਜਾ ਕਹੂ ਵੀ ਮੇਰਾ ਮੁੰਡਾ ਭੱਜਣ ਤੋਂ ਬਚਾ ਲਿਆ ਤੈਂ, ਵੀ ਵਿਖਾਉਣੇ ਕਿੰਨਾ ਕੁ ਇਨਾਮ ਦੇਊ। ਵੀ ਆਪਾਂ ਰਾਜੇ ਦੇ ਮੁੰਡੇ ਨੂੰ ਰਾਜੇ ਨੂੰ ਨਾ ਫੜਾ ਦਈਏ ਚਿੱਠੀ। ਉਹਦਾ ਮਨ ਬਦਲ ਗਿਆ। ਉਹਨੇ ਦੋਸਤੋ ਚਿੱਠੀ ਉਹ ਰਾਜੇ ਨੂੰ ਫੜਾਤੀ। ਰਾਜਾ ਚਿੱਠੀ ਪੜ੍ਹ ਕੇ ਬੜਾ ਪਰੇਸ਼ਾਨ ਹੋਇਆ। ਸੋਚ ਸੋਚ ਕੇ ਰਾਜੇ ਨੇ ਭਿਖਾਰੀ ਦੇ ਮੁੰਡੇ ਵਾਲੀ ਪੁਸ਼ਾਕ ਪਵਾਤੀ ਤੇ ਸੋਹਣੇ ਕੱਪੜੇ ਸਮਾ ਕੇ ਪਾ ਕੇ, ਜਿੱਥੇ ਰਾਜੇ ਦਾ ਮੁੰਡਾ ਪੈਂਦਾ ਹੁੰਦਾ ਮੋਰੀ ਕੋਲੇ ਅਖਬਾਰ ਕਹਿੰਦੀ ਮੈਂ ਸਿੱਟੂ, ਤੇ ਉੱਥੇ ਭਿਖਾਰੀ ਪਾਤਾ ਤੇ ਉਹਨੂੰ ਸਮਝਾਤਾ ਵੀ ਇੱਥੋਂ ਅਖਬਾਰ ਸਿੱਟੂ ਤੇ ਉਦੋਂ ਤੂੰ ਉੱਠ ਕੇ ਵਗ ਜੀ, ਵੀ ਤੂੰ ਹੀ ਵਗ ਜੀ ਨਾਲ ਉਹਦੇ। ਭਿਖਾਰੀ ਨੇ ਆਖਿਆ ਉਦੋਂ ਵੀ ਚਲੋ ਲੋਟ ਹੋ ਗਿਆ ਢਾਂਚਾ, ਵਜ਼ੀਰ ਦੀ ਕੁੜੀ ਆ, ਕੋਈ ਤਾਂ ਖਰਚਾ ਹੋਊਗਾ ਹੀ ਕੋਲੇ। ਹੁਣ ਖਰਚਾ ਲੈ ਕੇ ਭੱਜੀ, ਘੋੜੇ ਤੇ ਚਾੜ੍ਹ ਲਿਆ, ਚੜ੍ਹੇ ਤੁਰੇ ਗਏ ਰਾਤੇ ਰਾਤ। ਤੇ ਜਦੋਂ ਦਿਨ ਚੜ੍ਹਿਆ ਝਾਕਿਆ ਰਾਹ 'ਚ, ਸੋਚਦੀ ਤਾਂ ਹੈ ਵੀ ਬੋਲਦਾ ਚੱਲਦਾ ਕਿਉਂ ਨਹੀਂ, ਉਹ ਤਾਂ ਗੱਲਬਾਤ ਕਰਦਾ, ਵੀ ਅੱਜ ਚੁੱਪ ਕਿਉਂ ਕਰਿਆ ਵਾ। ਗਾਹਾਂ ਜਾ ਕੇ ਜਦੋਂ ਦਿਨ ਚੜ੍ਹਿਆ ਦੇਖਿਆ ਵੀ ਇਹ ਤਾਂ ਭਿਖਾਰੀ ਹੈ। ਪਹਿਲਾਂ ਤਾਂ ਕਿਰਪਾਨ ਕੱਢੀ, ਇਰਾਦਾ ਹੋਇਆ ਵੀ ਇਹਨੂੰ ਕਤਲ ਕਰਦੇ ਹਾਂ। ਫੇਰ ਸੋਚਿਆ ਵੀ ਇਹਨੂੰ ਕਤਲ ਕਰਕੇ ਇੱਥੇ ਮੈਂ ਕਰੂੰਗੀ, ਹੁਣ ਦੂਰ ਬਹੁਤ ਆ ਗਏ, ਜਾਣ ਨਹੀਂ ਪਛਾਣ ਨਹੀਂ ਇੱਥੇ ਹੋਰ, ਚਲ ਜੋ ਕੁਦਰਤ ਨੂੰ ਭਾਵੇ ਵੀ ਦੇਖੀ ਜਾਊ, ਫਿਰ ਹੁਣ ਇਸੇ ਨੂੰ ਮਨਜ਼ੂਰ ਕਰ ਲੈਂਦੇ ਹਾਂ, ਟਾਈਮ ਪਾਸ ਤਾਂ ਕਰਨਾ ਹੀ ਪਊ ਹੁਣ ਇਹਦੇ ਨਾਲ ਹੀ।
ਥਾਂ ਕਿਰਾਏ ਤੇ ਲੈ ਲਿਆ, ਲਾਗੇ ਰਹਿਣ, ਖਰਚਾ ਨੇੜੇ ਲੱਗਦਾ ਤੁਰਿਆ ਗਿਆ, ਖਰਚਾ ਮੁੱਕੀ ਮੁੱਕਦਾ ਮੁੱਕਦਾ ਮੁੱਕ ਗਿਆ, ਖਰਚੇ ਹੀ ਦੁੰਨੇ ਬਹੁਤ ਤੇ। ਵਜ਼ੀਰ ਦੀ ਕੁੜੀ ਤੀ, ਮਾੜਾ ਉਹ ਵੀ ਨਹੀਂ ਸੀ ਖਾਂਦੀ, ਮਾੜਾ ਪਹਿਨਦੀ ਨਹੀਂ ਸੀ। ਕਹਿੰਦੀ ਵੀ ਤੂੰ ਨੌਕਰ ਵਗ ਜਾ ਰਾਜੇ ਦੇ ਜਾ ਕੇ, ਵੀ ਮੈਨੂੰ ਨੌਕਰ ਰੱਖ ਲੈ, ਵੀ ਕੋਈ ਨਾ ਕੋਈ ਤੈਨੂੰ ਨੌਕਰੀ ਦੇ ਦੂ, ਤੂੰ ਜਾ ਕੇ ਮੰਗ ਕਰ, ਤੇਰਾ ਚੰਗੇ ਕੱਪੜੇ ਪਵਾ ਕੇ ਤੋਰਤਾ। ਜਾਂ ਰਾਜੇ ਨੇ ਨਾਂ ਪੁੱਛਿਆ, ਤੇਰਾ ਨਾਂ ਕੀ ਆ? ਕਹਿੰਦਾ ਨਾਂ ਹੈ ਮੇਰਾ ਭਿਖਾਰੀ। ਰਾਜੇ ਨੇ ਨੌਕਰ ਨਾ ਰੱਖਿਆ। ਵੀ ਇਹਨਾਂ ਨੂੰ ਕੀ ਪਤਾ ਹੁੰਦਾ ਤਕਨੀਕ ਮੰਗਤਿਆਂ ਨੂੰ ਕਾਹਦੇ ਵਾਸਤੇ, ਵੀ ਇਹ ਕੀ ਕਰਿਆ ਕਰੂ, ਛੱਡ ਖੜਾ ਰੱਖਿਆ ਹੀ ਪਿਆ। ਮੁੜਿਆ ਆ, ਕਹਿੰਦੀ ਰਿਹਾ ਨਹੀਂ, ਕਹਿੰਦਾ ਰੱਖਿਆ ਨਹੀਂ। ਕੀ ਕਾਰਨ ਹੋ ਗਈ? ਕਹਿੰਦਾ ਵੀ ਕਾਰਨ ਹੋ ਗਈ ਮੈਨੂੰ ਨਾਂ ਪੁੱਛਿਆ, ਮੇਰੇ ਨਾਂ ਦੇਖ ਕੇ ਉਹ ਕਹਿੰਦੀ ਨਾਂ ਬਦਲ ਕੇ ਜਾ ਹੁਣ। ਨਾਂ ਬਦਲ ਕੇ ਨਾਂ ਧਰਤਾ ਵੀ ਆਹ ਨਾਂ ਦੱਸਦੀ ਵੀ ਮੁੰਡਾ ਮੈਂ ਕਹਿੰਦੀ ਜ਼ਿਮੀਂਦਾਰਾਂ ਨਹੀਂ ਆ, ਖੇਤੀ ਕਰਨ ਵਾਲੇ ਕਿਸਾਨਾਂ ਦਾ ਮੁੰਡਾ। ਚੱਲ ਕੁੜੀ ਦੇ ਜਵਾਕ ਖਲਿਆਉਣ ਤੇ ਤੇ ਸਕੂਲ ਛੱਡਣ ਜਾਣ ਤੇ ਤੇ ਜਾਣੀ ਉਹਨਾਂ ਕੰਮਾਂ ਤੇ ਰੱਖ ਲਿਆ ਭਾਈ। ਉਹ ਖੇਡਣ ਜਾਂਦੇ ਜਾਂਦੇ ਕਿਤੇ ਜਦੋਂ ਐ ਰਾਹ 'ਚ ਨਦੀ ਜੀ ਆਉਂਦੀ ਹੁੰਦੀ, ਚੱਲ ਉੱਥੇ ਐ ਜਵਾਕ ਖੇਲਣ ਲੱਗ ਜਾਂਦੇ, ਉੱਥੋਂ ਕੁਦਰਤੀ ਲਾਲ ਥਿਆ ਗਿਆ ਉਹਨੂੰ। ਜਦੋਂ ਕੁਦਰਤ ਵਾਲਾ ਨਿਗਾਹ ਫੇਰਦਾ ਕੋਈ ਨਾ ਕੋਈ, ਲਾਲ ਥਿਆਇਆ ਵਾ। ਉਹ ਲਾਲ ਉਹਨੇ ਉਹ ਜਵਾਕੜੀ ਦੇ ਗਲ 'ਚ ਪਾਤਾ। ਤੋਤਾ ਕਹਿੰਦਾ ਵੀ ਇਹਦੇ ਗਲ 'ਚ ਪਾ ਦੇ, ਤੋਤਾ ਰੱਖਿਆ ਵਾ ਤੀ ਕੁੜੀ ਦਾ। ਉਹ ਕਹਿੰਦੇ ਵੀ ਇਹ ਤਾਂ ਕੱਲਾ, ਜੇ ਇਹਦਾ ਹਾਰ ਹੋਵੇ ਬਣਿਆ ਵਾ ਬਾਹਲਾ ਹੀ ਸੋਹਣਾ ਲੱਗਿਆ ਕਰੇ। ਤੇ ਕਹਿੰਦੇ ਵੀ ਇਹ ਕਿੱਥੋਂ ਲਿਆ? ਕਹਿੰਦੇ ਵੀ ਭਿਖਾਰੀ ਨੇ ਜਿਹੜਾ ਉਹ ਆਪਣੇ ਉਹ ਨੌਕਰ ਹੈ, ਨੌਕਰ ਨੇ ਤਾਂ ਉੱਥੋਂ ਨਦੀ ਤੋਂ ਲੈ ਕੇ ਦਿੱਤਾ। ਤੋਤੇ ਉਹਦੇ ਲਈ ਫਿਰ ਤੋਤੇ ਕੋਲੇ ਆਇਆ, ਕਹਿੰਦਾ ਵੀ ਹੋਰ ਮੰਗ ਪੈ ਗਈ ਇਹ ਤਾਂ ਲੋ ਲਾਲਾਂ ਦੀ, ਵੀ ਕਿੱਥੋਂ ਪੈਦਾ ਹੋਣਗੇ, ਕਿਵੇਂ ਕਰੀਏ, ਉਹ ਤਾਂ ਨਦੀ ਚੋਂ ਥਿਆਇਆ ਸੀ। ਉਹ ਕਹਿੰਦਾ ਵੀ ਨਦੀ ਟੱਪ ਕੇ ਖਾਨ ਆਊ ਤੈਨੂੰ ਮੂਹਰੇ ਪਹਾੜੀ ਇਲਾਕੇ ਦੇ ਵਿੱਚ, ਪਹਿਲਾਂ ਤਾਂ ਆਊ ਪਿੱਤਲ ਦੀ, ਬਈ ਉਹਨੂੰ ਤੂੰ ਕੋਈ ਆਪਦੀ ਜੂਠੀ ਚੀਜ਼ ਖਵਾ ਦੀ, ਕੋਈ ਟੌਫੀਆਂ ਜਾਂ ਕੋਈ ਵੀ ਚੀਜ਼ ਲੈ ਜੀ ਕੋਲੇ ਰੱਖੀ, ਜਿਹੜੀ ਮਾੜੀ ਤੇਰੇ ਜਾਣੀ ਮੂੰਹ ਲਾਇਆ ਵਾ ਹੋਵੇ, ਉਹ ਤੈਨੂੰ ਲੰਘਣ ਦੇ ਦੂ। ਉਦੋਂ ਮੂਹਰੇ ਤਾਂਬੇ ਦੀ ਆਜੂ, ਐਵੇਂ ਹੀ ਉਹਨੂੰ ਖਵਾਉਣਾ, ਜੂਠੀ ਚੀਜ਼ ਗਾਹਾਂ ਉਹਨੂੰ ਖਵਾਉਂਦਾ ਤੁਰਿਆ ਜਾਈ। ਉਦੋਂ ਗਾਹਾਂ ਤਾਂਬੇ ਤੋਂ ਬਾਅਦ ਫਿਰ ਚਾਂਦੀ ਦੀ ਆਜੂ ਖਾਨ। ਜੋ ਤਾ ਉਹ ਚਾਂਦੀ ਦੀ ਖਾਨ ਤੇ ਜਿਹੜੀ ਪਹਿਰੇਦਾਰਨੀ ਖੜੀ ਹੋਊ, ਔਰਤ ਖੜੀ ਹੁੰਦੀ ਆ ਉੱਥੇ, ਉਹਨੂੰ ਜੂਠੀ ਚੀਜ਼ ਖਵਾ ਦੀ।
ਉਦੋਂ ਗਾਹਾਂ ਸੋਨੇ ਦੀ ਆਜੂ, ਤੈਨੂੰ ਲਾਲ ਵੀ ਹੋਣਗੇ, ਸਾਰਾ ਕੁਝ ਤੈਨੂੰ ਮਿਲ ਜੂ, ਤੇ ਉੱਥੋਂ ਮਨ ਚਾਹੁੰਦੀਆਂ ਚੀਜ਼ਾਂ ਤੋਤਾ ਕਹਿੰਦਾ ਲੈ। ਕਹਿੰਦਾ ਠੀਕ ਹੈ।
ਹੂੰ।
ਉਹਨੇ ਉਵੇਂ ਹੀ ਕਰਿਆ, ਅੱਡੋ ਅੱਡੀ ਚੀਜ਼ਾਂ ਲੈ ਲਈਆਂ ਤੇ ਪਹਿਲਾਂ ਤਾਂ ਜਾ ਕੇ ਜਿੱਥੇ ਦੇ ਲੈ ਪਿੱਤਲ ਆਇਆ, ਪਿੱਤਲ ਦੀ ਖਾਨ ਆਈ, ਉਹ ਪਿੱਤਲ ਵਾਲੀ ਖਾਨ ਵਾਲੀ ਨੂੰ ਕੋਈ ਚੀਜ਼ ਦੇਤੀ ਖਾਣ ਨੂੰ, ਚੱਲ ਉਹਨੇ ਰਾਹ ਦੇਤਾ ਲੰਘਣ ਨੂੰ, ਜਾਣੀ ਆੜੀ ਮੰਨ ਗਈ, ਪੈ ਗਈ।
ਤਾਂਬੇ ਵਾਲੀ। ਹੂੰ।
ਗਾਹਾਂ ਤਾਂਬੇ ਦੀ ਆ ਗਈ, ਉਹਨੂੰ ਖਾਣ ਨੂੰ ਦੇਤਾ।
ਹੂੰ।
ਜੂਠੀ ਚੀਜ਼ ਕਰੀਬੀ ਸੀ ਉਹ, ਜੂਠ ਦੇ ਨਾਲ ਉਹ ਕੋਈ ਉਹ ਵੀ ਲਾਂਘਾ ਦੇ, ਉਹਨੇ ਵੀ ਲਾਂਘਾ ਦੇਤਾ। ਗਾਹਾਂ ਫਿਰ ਚਾਂਦੀ ਦੀ ਆ ਗਈ, ਚਾਂਦੀ ਦੀ ਖਾਨ ਆਈ ਵੀ ਉਹਨੂੰ ਚੀਜ਼ ਖਵਾਤੀ, ਉਹਨੇ ਵੀ ਲੰਘਣ ਨੂੰ ਦੇਤਾ ਲਾਂਘਾ, ਕਹਿੰਦੀ ਲੰਘ ਜਾ ਗਾਹਾਂ।
ਹੂੰ। ਹੂੰ।
ਮੂਹਰੇ ਸੋਨੇ ਦੀਆਂ ਧਾਤਾਂ 'ਚ ਜਾ ਵੜਿਆ, ਲਾਲ ਹੀਰੇ ਸੋਨਾ, ਜਾਣੀ ਬਾਜ਼ਾਰ ਜਾਣੀ ਦੇਖਿਆ ਸਾਰਾ ਬਹੁਤ। ਉਹਦੇ ਚੋਂ ਫਿਰ ਉਹਨੇ ਲੋੜੀ ਦੇ ਲਾਲ ਚੱਕੇ, ਫਿਰ ਲਾਲ ਚੱਕ ਕੇ ਲਿਆ ਕੇ ਉਹਨੂੰ ਕਹਿੰਦੇ ਵੀ, ਕਹਿੰਦਾ ਵੀ ਉਹਨਾਂ ਨਾਲੇ ਆਉਂਦਾ ਹੋਇਆ ਫਿਰ ਮੁਲਾਕਾਤ ਕਰਦਾ ਆਇਆ ਵੀ ਮੈਂ ਫੇਰ ਲੋੜ ਪੈਣ 'ਤੇ ਆਇਆ ਕਰੂੰ, ਤੁਸੀਂ ਪਛਾਣ ਰੱਖਿਓ ਮੇਰੀ। ਜਾਣੀ ਜਦੋਂ ਉੱਥੇ ਹੁਣ ਸੋਨੇ ਤੇ ਚਾਂਦੀ, ਮੂਹਰੇ ਸੋਨੇ ਦੀਆਂ ਧਾਤਾਂ ਤੇ ਬਾਕੀ ਲਾਲ ਮਿਲਣ ਲੱਗ ਗਏ, ਆਪ ਰੰਗਾਂ 'ਚ ਹੋ ਗਏ ਭਾਈ, ਫਿਰ ਨੌਕਰੀ ਕਰਨ ਦੀ ਕੀ ਲੋੜ ਪਈ ਉਹਨਾਂ ਨੂੰ ਫਿਰ। ਜਾਣੀ ਗੱਲ ਮੁਕਾ ਦੇ, ਉੱਥੋਂ ਇਹੋ ਜਿਹਾ ਤਰੀਕਾ ਬੰਨਿਆ, ਫੇਰ ਤਾਂ ਆਪਦੇ ਮਹਿਲ ਪਵਾਉਣੇ ਸ਼ੁਰੂ ਕਰਤੇ ਰਿਆਸਤਾਂ ਵਾਂਗੂ, ਜਾਣੀ ਮਤਲਬ ਤਕਦੀਰ ਬਦਲਤੀ ਕੁਦਰਤ ਵਾਲੇ ਨੇ। ਉੱਥੇ ਬੈਠੇ ਜਾਣੀ ਬਹੁਤ ਵਧੀਆ ਉਹ ਚੀਜ਼ ਤੋਂ ਹੁੰਦੀ ਹੁੰਦੀ ਇਹੋ ਜਿਹਾ ਟਾਈਮ ਪਾਸ ਵਧੀਆ ਹੋਣ ਲੱਗਿਆ, ਉਹ ਰਾਜਾ ਵਾਂਗੂ ਹੀ ਰਹਿਣ ਲੱਗੇ, ਜਾਣੀ ਬਹੁਤ ਵਧੀਆ। ਜਾਣੀ ਉਹ ਐਸ ਤਰੀਕੇ ਦੇ ਨਾਲ ਤਕਦੀਰ ਬਦਲੀ ਦੋਸਤੋ, ਤੇ ਬਦਲਦੀ ਤਾਂ ਹੈਗੀ ਆ, ਪਰ ਜੇ ਕੁਦਰਤ ਵਾਲਾ ਬਦਲਾਉਣੀ ਚਾਹੇ ਤਾਂ ਬਦਲ ਵੀ ਜਾਂਦੀ ਹੈ।
ਸਹੀ ਗੱਲ ਆ।
ਭਿਖਾਰੀ ਤੋਂ
ਰਾਜਾ ਬਣਾ।
ਰਾਜਾ ਬਣਾਤਾ। ਤੇ ਇਹ ਸਟੋਰੀ ਇੱਥੇ ਹੀ ਖਤਮ ਹੁੰਦੀ ਆ, ਤੇ ਹੁਣ ਇਦੋਂ ਮਿਲਾਂਗੇ ਅਗਲੀ ਸਟੋਰੀ ਨਾਲ।